ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ। ਉਸ ਦੇ ਨਾਲ ਨਾਲ ਕਾਫੀ ਕਿਸਾਨ ਵੀਰਾਂ ਦੇ ਚੌਦਾਂ ਸੌ ਇੱਕ ਯਾਨੀ ਕਿ ਮੁੱਛਲ ਬਾਸਮਤੀ ਨੂੰ ਲੈ ਕੇ ਕਾਫੀ ਸਵਾਲ ਆਉਂਦੇ ਨੇ ਕਿ ਮੁੱਛਲ ਇਸ ਵਾਰੀ ਅਸੀਂ ਸਟੋਰ ਕਰੀਏ ਜਾਂ ਨਾਲ ਦੀ ਨਾਲ ਵੇਚੀਏ। ਤਾਂ ਕਿਸਾਨ ਵੀਰੋ, ਜੋ ਮੁੱਛਲ ਦੇ ਚਾਵਲ ਦੀ ਗੱਲ ਕਰੀਏ ਤਾਂ ਉਹਦੇ 'ਚ ਕੋਈ ਖਾਸ ਤੇਜ਼ੀ ਦੇਖਣ ਨੂੰ ਨਹੀਂ ਮਿਲ ਰਹੀ। ਚਾਵਲ ਦਾ ਰੇਟ ਉੱਥੇ ਦੀ ਉੱਥੇ ਹੀ ਖੜ੍ਹਾ ਤੇ ਨਾਲ ਦੀ ਨਾਲ ਬੀਤੇ ਦਿਨਾਂ ਦੇ ਵਿੱਚ ਥੋੜ੍ਹੀ ਬਹੁਤ ਤੇਜ਼ੀ ਜੋ ਮੁੱਛਲ ਦੇ ਰੇਟਾਂ ਦੇ ਵਿੱਚ ਆਈ ਹੈ ਤੇ ਖਾਸ ਤੇਜ਼ੀ ਇਹਦੇ ਵਿੱਚ ਲੱਗ ਨਹੀਂ ਰਹੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਰੇਟ ਵੀ ਵਧਿਆ ਤਾਂ ਸੌ ਸਵਾ ਸੌ ਉਹ ਵੀ ਦਸੰਬਰ ਦੇ ਲਗਭਗ ਲਾਸਟ ਤੱਕ ਜਾਂ ਮਿਡ ਤੱਕ, ਯਾਨੀ ਕਿ ਦਸੰਬਰ ਦੇ ਅੱਧ ਤੱਕ ਵਧਣ ਦੀ ਉਮੀਦ ਹੈ। ਤੋ ਇੰਨਾ ਖਾਸ ਫਰਕ ਕੋਈ ਮੁੱਛਲ ਚੌਦਾਂ ਸੌ ਇੱਕ ਦੇ ਰੇਟਾਂ ਦੇ ਵਿੱਚ ਪੈਣ ਦੇ ਅਸਾਰ ਨਹੀਂ ਲੱਗਦੇ। ਜੇ ਕੰਬਾਈਨ ਨਾਲ ਤੁਸੀਂ ਵੱਢ ਰਹੇ ਹੋ ਤਾਂ ਨਾਲ ਦੀ ਨਾਲ ਉਹਨੂੰ ਜ਼ਰੂਰ ਕੱਢੋ, ਤੇ ਐਤਕੀ ਜੇ ਹੜੰਬੇ ਵਾਲਾ ਜਾਂ ਹੱਥ ਵਾਲਾ ਤਾਂ ਉਹ ਵੀ ਐਡਾ ਤਗੜਾ ਰਿਸਕ ਲੈਣ ਦਾ ਫਾਇਦਾ ਨਹੀਂ, ਕਿਉਂਕਿ ਜਿੰਨਾ ਤੁਸੀਂ ਰੱਖੋਗੇ, ਮਿਹਨਤ ਕਰੋਗੇ, ਜੇ ਸੌ ਸਵਾ ਸੌ ਰੇਟ ਹੀ ਵਧਿਆ ਤਾਂ ਕੋਈ ਖਾਸ ਉਹਦੇ ਨਾਲ ਫਰਕ ਨਹੀਂ ਪੈਣਾ, ਉਲਟਾ ਜੋ ਥੋੜ੍ਹਾ ਬਹੁਤ ਘਾਟਾ ਹੀ ਹੋਰ ਝੱਲਣਾ ਪੈ ਸਕਦਾ ਤੇ ਰੇਟ ਵਧੇਗਾ ਹੀ, ਇਹਦੇ ਵੀ ਕੋਈ ਪ੍ਰੋਪਰ ਗਰੰਟੀ ਨਹੀਂ ਗੀ। ਸੋ ਮੁੱਛਲ ਵਾਲੇ ਵੀਰ ਜ਼ਿਆਦਾ ਰਿਸਕ ਨਾ ਲੈਣ, ਕੰਬਾਈਨ ਵਾਲੇ ਦਾ ਤਾਂ ਬਿਲਕੁਲ ਨਾ ਲੈਣ, ਤੇ ਜੇ ਦੂਜਾ ਵੀ ਰੱਖਣਾ ਤਾਂ ਬਿਲਕੁਲ ਥੋੜ੍ਹਾ ਰਿਸਕ ਲੈ ਕੇ, ਯਾਨੀ ਕਿ ਥੋੜ੍ਹੀ ਕੁਆਂਟਿਟੀ ਦੇ ਵਿੱਚ ਰੱਖਿਓ। ਤੇ ਚੰਗਾ ਮਾਰਕੀਟ ਦਾ ਜਿਸ ਦਿਨ ਉਮੀਦ ਹੈ ਵੀ ਰੇਟ ਤੇਜ਼ ਹੋਣਗੇ ਅਗਲੇ ਹਫਤੇ, ਤਾਂ ਮੌਕਾ ਵੇਖ ਕੇ ਆਪਦੀ ਲਗਭਗ ਸਾਰੀ ਫਸਲ ਹੀ ਇੱਦਾਂ, ਚਾਹੇ ਉਹ ਗਿਆਰਾਂ ਇੱਕੀ ਹੋਵੇ, ਦੂਜਾ ਝੋਨਾ ਤੁਸੀਂ ਰੱਖਣ ਦੀ ਸੋਚ ਰਹੇ ਹੋ, ਤਾਂ ਇਸ ਵਾਰ ਕੋਈ ਐਡੀ ਤਗੜੀ ਤੇਜ਼ੀ ਵਾਲੀ ਉਮੀਦ ਨਹੀਂ ਜਤਾਈ ਜਾ ਰਹੀ। ਬਾਕੀ ਆਪਦੇ ਸੋਚ ਸਮਝ ਕੇ ਆਪਦੇ ਵਿਚਾਰ ਅਨੁਸਾਰ ਜੋ ਹੈ ਉਹ ਤੁਸੀਂ ਆਪਦਾ ਵਪਾਰ ਜਾਂ ਇੱਕ ਤਰ੍ਹਾਂ ਦਾ ਵਪਾਰ ਹੀ ਆਪਾਂ ਕਹਿ ਦਿੰਦੇ ਹਾਂ, ਸੋ ਉਹ ਕਰਿਓ। ਸੋ ਇਸ ਦੇ ਨਾਲ ਨਾਲ ਤੁਹਾਡੇ ਕੀ ਵਿਚਾਰ ਨੇ ਇਸ ਦੇ ਉੱਪਰ, ਉਹ ਵੀ ਜ਼ਰੂਰ ਸਾਂਝੇ ਕਰਿਆ ਕਰੋ। ਸੋ ਹੁਣ ਆਪਾਂ ਜੋ ਮੌਕੇ 'ਤੇ ਮੰਡੀ ਦੇ ਰੇਟ ਚੱਲ ਰਹੇ ਨੇ ਉਹਨਾਂ 'ਤੇ ਚਾਨਣਾ ਪਾਉਣੇ ਆ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ 'ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਖੇਤੀਬਾੜੀ ਸੰਬੰਧੀ ਅਪਡੇਟਡ ਰੇਟਾਂ ਦੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਰਾਜਪੁਰਾ ਮੰਡੀ ਦੀ ਗੱਲ ਕਰਦੇ ਹਾਂ। ਇੱਥੇ ਗਿਆਰਾਂ ਇੱਕੀ ਤਰਤਾਲੀ ਸੌ ਅੱਸੀ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਉਨਤਾਲੀ ਸੌ ਨੱਬੇ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਰੁਪਏ, ਅਠਾਰਾਂ ਪਚਾਸੀ ਉਨਤਾਲੀ ਸੌ ਰੁਪਏ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਸੱਤਰ ਰੁਪਏ, ਅਠਾਰਾਂ ਸੰਤਾਲੀ ਕੰਬਾਈਨ ਵਾਲਾ ਉਨੱਤੀ ਸੌ ਰੁਪਏ, ਪੰਦਰਾਂ ਸੌ ਨੌ ਤੇਤੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ।
ਲੱਗਿਆ। ਉਸ ਤੋਂ ਬਾਅਦ ਗੋਨਿਆਣਾ ਮੰਡੀ, ਇੱਥੇ ਚੌਦਾਂ ਸੌ ਇੱਕ ਤੇਤੀ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਪੈਂਹਠ ਰੁਪਏ, ਸਤਾਰਾਂ ਅਠਾਰਾਂ ਬੱਤੀ ਸੌ ਤੋਂ ਛੱਤੀ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਬਟਾਲਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਪੰਤਾਲੀ ਸੌ ਪੰਦਰਾਂ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਤਰਤਾਲੀ ਸੌ ਪਚਾਸੀ ਰੁਪਏ, ਸਤਾਰਾਂ ਅਠਾਰਾਂ ਚਾਰ ਹਜ਼ਾਰ ਸੱਠ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਅਠੱਤੀ ਸੌ ਪੰਜ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਪੰਜ ਰੁਪਏ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਮੁਕਤਸਰ ਸਾਹਿਬ ਮੰਡੀ ਪੰਦਰਾਂ ਸੌ ਨੌ ਤਿੰਨ ਹਜ਼ਾਰ ਨੌ ਤੋਂ ਬੱਤੀ ਸੌ ਪਚਾਸੀ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਤੇਤੀ ਸੌ ਤੋਂ ਛੱਤੀ ਸੌ ਸੱਤਰ, ਅਠਾਰਾਂ ਪਚਾਸੀ ਪੈਂਤੀ ਸੌ ਤੋਂ ਸੈਂਤੀ ਸੌ ਪਚਵੰਜਾ ਰੁਪਏ, ਗਿਆਰਾਂ ਇੱਕੀ ਚਾਰ ਹਜ਼ਾਰ ਤੋਂ ਬਿਆਲੀ ਸੌ ਸੱਤਰ, ਅਠਾਰਾਂ ਸੰਤਾਲੀ ਛੱਬੀ ਸੌ ਤੋਂ ਅਠਾਈ ਸੌ ਰੁਪਏ, ਚੌਦਾਂ ਸੌ ਇੱਕ ਤਿੰਨ ਹਜ਼ਾਰ ਤੋਂ ਚੌਂਤੀ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਸਫੀਦੋ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਇਕਹੱਤਰ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਗਿਆਰਾਂ ਰੁਪਏ, ਚੌਦਾਂ ਸੌ ਇੱਕ ਕੰਬਾਈਨ ਵਾਲਾ ਤੇਤੀ ਸੌ ਰੁਪਏ, ਅਠਾਰਾਂ ਪਚਾਸੀ ਚਾਰ ਹਜ਼ਾਰ ਇਕਹੱਤਰ ਰੁਪਏ, ਸਤਾਰਾਂ ਅਠਾਰਾਂ ਚੌਂਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਸਮਾਣਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਬੱਤੀ ਸੌ ਰੁਪਏ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ, ਗਿਆਰਾਂ ਇੱਕੀ ਅਠੱਤੀ ਸੌ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਅੰਮ੍ਰਿਤਸਰ ਸਾਹਿਬ ਮੰਡੀ ਸਤਾਰਾਂ ਅਠਾਰਾਂ ਛੱਤੀ ਸੌ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਪੈਂਹਠ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਬਿਆਲੀ ਸੌ ਪੱਚੀ ਰੁਪਏ, ਗਿਆਰਾਂ ਇੱਕੀ ਹੱਥ ਵਾਲਾ ਚੁਤਾਲੀ ਸੌ ਪੰਜਾਹ ਰੁਪਏ, ਪੰਦਰਾਂ ਸੌ ਨੌ ਬੱਤੀ ਸੌ ਪੰਜਾਹ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਰੁਪਏ, ਅਠਾਰਾਂ ਪਚਾਸੀ ਇਕਤਾਲੀ ਸੌ ਪੱਚੀ ਰੁਪਏ। ਪੀਲੂ ਖੇੜਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਪਚੱਤਰ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਪਚੱਤਰ ਰੁਪਏ, ਅਠਾਰਾਂ ਪਚਾਸੀ ਇਕਤਾਲੀ ਸੌ ਗਿਆਰਾਂ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਇਕਤਾਲੀ ਰੁਪਏ। ਉਸ ਤੋਂ ਬਾਅਦ ਭੂਨਾ ਮੰਡੀ ਚੌਦਾਂ ਸੌ ਇੱਕ ਤੇਤੀ ਸੌ ਇਕਹੱਤਰ ਰੁਪਏ, ਅਠਾਰਾਂ ਪਚਾਸੀ ਉਨਤਾਲੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਤਰਾਵੜੀ ਮੰਡੀ ਚੌਦਾਂ ਸੌ ਇੱਕ ਚੌਂਤੀ ਸੌ ਚਾਲੀ ਰੁਪਏ, ਗਿਆਰਾਂ ਇੱਕੀ ਲਗਭਗ ਤਰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਫਾਜ਼ਿਲਕਾ ਮੰਡੀ ਗਿਆਰਾਂ ਇੱਕੀ ਉਨਤਾਲੀ ਸੌ ਇੱਕੀ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਇਕਵੰਜਾ ਰੁਪਏ, ਪੰਦਰਾਂ ਸੌ ਨੌ ਉਨੱਤੀ ਸੌ ਸੱਠ ਰੁਪਏ, ਸਤਾਰਾਂ ਅਠਾਰਾਂ ਪੈਂਤੀ ਸੌ ਰੁਪਏ। ਫਤਿਹਗੜ੍ਹ ਚੂੜੀਆਂ ਗਿਆਰਾਂ ਇੱਕੀ ਇਕਤਾਲੀ ਸੌ ਅੱਸੀ ਰੁਪਏ, ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਅੱਸੀ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਛੱਤੀ ਸੌ ਨੱਬੇ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਰਾਣੀਆਂ ਮੰਡੀ ਪੰਦਰਾਂ ਸੌ ਨੌ ਬੱਤੀ ਸੌ ਇੱਕ ਰੁਪਏ, ਅਠਾਰਾਂ ਸੰਤਾਲੀ ਉਨੱਤੀ ਸੌ ਉਣਾਨਵੇਂ ਰੁਪਏ, ਪੀ ਬੀ ਵਨ ਤਿੰਨ ਹਜ਼ਾਰ ਪੈਂਹਠ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਚੁਰੰਜਾ ਰੁਪਏ। ਫਤਿਹਗੜ੍ਹ ਸੋਰੀ ਫਤਿਹਾਬਾਦ ਮੰਡੀ ਗਿਆਰਾਂ ਇੱਕੀ ਚਾਰ ਹਜ਼ਾਰ ਰੁਪਏ, ਅਠਾਰਾਂ ਸੰਤਾਲੀ ਇਕੱਤੀ ਸੌ ਰੁਪਏ, ਚੌਦਾਂ ਸੌ ਇੱਕ ਪੈਂਤੀ ਸੌ ਰੁਪਏ, ਪੀ ਬੀ ਵਨ ਤਿੰਨ ਹਜ਼ਾਰ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਭੇਵਾ ਮੰਡੀ ਗਿਆਰਾਂ ਇੱਕੀ ਬਿਆਲੀ ਸੌ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਨੱਬੇ ਰੁਪਏ, ਅਠਾਰਾਂ ਪਚਾਸੀ ਚਾਰ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਕੈਥਲ ਮੰਡੀ ਸਤਾਰਾਂ ਅਠਾਰਾਂ ਉਨਤਾਲੀ ਸੌ ਪੰਤਾਲੀ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਚਾਲੀ ਰੁਪਏ, ਸਤਾਰਾਂ ਅਠਾਰਾਂ ਪੈਂਤੀ ਸੌ ਪੰਜਾਹ ਰੁਪਏ, ਅਠਾਰਾਂ ਪਚਾਸੀ ਚਾਲੀ ਸੌ ਚਾਲੀ ਰੁਪਏ, ਗਿਆਰਾਂ ਇੱਕੀ ਤਰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ।
ਉਸ ਤੋਂ ਬਾਅਦ ਗੱਲ ਕਰਦੇ ਹਾਂ ਨਰਵਾਣਾ ਮੰਡੀ, ਅਠਾਰਾਂ ਪਚਾਸੀ ਹੱਥ ਵਾਲਾ ਇਕਤਾਲੀ ਸੌ ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸਰਸਾ ਮੰਡੀ ਦੀ, ਇੱਥੇ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਤੋਂ ਤੇਤੀ ਸੌ ਰੁਪਏ, ਅਠਾਰਾਂ ਸੰਤਾਲੀ ਛੱਬੀ ਸੌ ਤੋਂ ਉਨੱਤੀ ਸੌ ਰੁਪਏ, ਪੀ ਬੀ ਵਨ ਸਤਾਈ ਸੌ ਤੋਂ ਤਿੰਨ ਹਜ਼ਾਰ ਤੀਹ ਰੁਪਏ, ਅਠਾਰਾਂ ਪਚਾਸੀ ਬੱਤੀ ਸੌ ਤੋਂ ਛੱਤੀ ਸੌ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਤਰਾਨਵੇਂ ਰੁਪਏ, ਸਤਾਰਾਂ ਅਠਾਰਾਂ ਪੈਂਤੀ ਸੌ ਪਚਵੰਜਾ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਟੋਹਾਣਾ ਮੰਡੀ ਅਠਾਰਾਂ ਪਚਾਸੀ ਉਨਤਾਲੀ ਸੌ ਪੱਚੀ ਰੁਪਏ, ਪੰਦਰਾਂ ਸੌ ਨੌ ਬੱਤੀ ਸੌ ਪੱਚੀ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਅੱਸੀ ਰੁਪਏ, ਗਿਆਰਾਂ ਇੱਕੀ ਸੈਂਤੀ ਸੌ ਅੱਸੀ ਰੁਪਏ, ਅਠਾਰਾਂ ਪਚਾਸੀ ਸੈਂਤੀ ਸੌ ਚਾਲੀ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਰਤੀਆ ਮੰਡੀ ਪੀ ਵੀ ਵਨ ਇਕੱਤੀ ਸੌ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਪੰਦਰਾਂ ਰੁਪਏ, ਪੰਦਰਾਂ ਸੌ ਨੌ ਬੱਤੀ ਸੌ ਇਕਤਾਲੀ ਰੁਪਏ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਇੱਕ ਰੁਪਏ, ਗਿਆਰਾਂ ਇੱਕੀ ਅਠੱਤੀ ਸੌ ਇੱਕੀ ਰੁਪਏ, ਅਠਾਰਾਂ ਪਚਾਸੀ ਸੈਂਤੀ ਸੌ ਇਕਵੰਜਾ ਰੁਪਏ, ਸਤਾਰਾਂ ਅਠਾਰਾਂ ਛੱਤੀ ਸੌ ਇਕਤਾਲੀ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਸੈਂਤੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਤਰਨ ਤਾਰਨ ਮੰਡੀ ਸਤਾਰਾਂ ਅਠਾਰਾਂ ਤਿੰਨ ਹਜ਼ਾਰ ਤੋਂ ਸੈਂਤੀ ਸੌ ਪੰਤਾਲੀ, ਸਤਾਰਾਂ ਅਠਾਰਾਂ ਹੱਥ ਵਾਲਾ ਪੈਂਤੀ ਸੌ ਤੋਂ ਉਨਤਾਲੀ ਸੌ ਸੈਂਤੀ ਰੁਪਏ, ਗਿਆਰਾਂ ਇੱਕੀ ਹੱਥ ਵਾਲਾ ਚੁਤਾਲੀ ਸੌ ਪਚੱਤਰ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਰੁਪਏ, ਪੰਦਰਾਂ ਸੌ ਨੌ ਤੇਤੀ ਸੌ ਰੁਪਏ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜੇ ਕਿਸੇ ਮੇਰੇ ਕਿਸਾਨ ਵੀਰ ਨੇ ਬੀਤੇ ਦਿਨਾਂ ਦੇ ਵਿੱਚ ਆਪਦਾ ਝੋਨਾ ਮੰਡੀ ਦੇ ਵਿੱਚ ਵੇਚਿਆ, ਤਾਂ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਆਪਦੇ ਸ਼ਹਿਰ ਦਾ ਨਾਂ, ਕਿਹੜੀ ਵੈਰਾਈਟੀ ਸੀ, ਕੀ ਰੇਟ ਲੱਗਿਆ ਜ਼ਰੂਰ ਦੱਸਿਆ ਕਰੋ। ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਤੇ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।